ਸਤਿਕਾਰਯੋਗ ਸਾਥੀਓ, ਅਹ ਮਾਨਯੋਗ ਪੰ- ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਹਵਾਲੇ ਤੋਂ ਪਤਾ ਲੱਗਾ ਕਿ ਭਰੋਸੇਯੋਗ ਸੂਤਰਾਂ ਤੋਂ ਉਹਨਾਂ ਤੋਂ ਪਤਾ ਲੱਗਾ ਕਿ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਪਿਛਲੇ ਚਾਰ ਪੰਜ ਦਿਨ ਪਹਿਲਾਂ ਇੱਥੇ ਸ਼ਰਾਰਤ ਕੀਤੀ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨਾਲ, ਪੁਲਿਸ ਨੇ ਉਹ ਫੜ ਲਿਆ, ਪਰ ਹਲੇ ਤੱਕ ਪੁਲਿਸ ਉਹਨੂੰ ਜਨਤਕ ਨਹੀਂ ਕਰ ਰਹੀ। ਔਰ ਜਦ ਤੱਕ ਪੁਲਿਸ ਜਨਤਕ ਨਹੀਂ ਕਰ ਰਹੀ, ਜਦ ਤੱਕ ਆਪਣਾ ਜਿਹੜਾ ਰੋਸ ਮਾਰਚ, ਰੋਸ ਧਰਨਾ ਉਹ ਇੱਥੇ ਜਾਰੀ ਆ। ਮੈਂ ਸਮੁੱਚੇ ਆਪਣੇ ਵਰਕਰਾਂ ਨੂੰ ਬੇਨਤੀ ਕਰਦਾ, ਬਹੁਜਨ ਸਮਾਜ ਪਾਰਟੀ ਦਿਆਂ ਨੂੰ, ਕਿ ਇੱਥੇ ਜਲਦੀ ਤੋਂ ਜਲਦੀ ਇਸ ਰੋਸ ਧਰਨਾ ਹਲੇ ਜਾਰੀ ਆ, ਇੱਥੇ ਪਹੁੰਚੋ। ਜਦ ਤੱਕ ਪੁਲਿਸ ਜਨਤਕ ਨਹੀਂ ਕਰਦੀ, ਉਦ ਤੱਕ ਸਾਡਾ ਧਰਨਾ ਜਾਰੀ ਆ। ਔਰ ਅਗਲੀ ਜੋ ਵੀ ਰਣਨੀਤੀ ਪਾਰਟੀ ਲੀਡਰਸ਼ਿਪ ਸਟੇਟ ਦੀ ਕਰੇ, ਆਪਾਂ ਉਹਨੂੰ ਇੰਪਲੀਮੈਂਟ ਕਰਨਾ। ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ। ਔਰ ਚੌਦਾਂ ਅਪ੍ਰੈਲ ਨੂੰ ਇੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਸਮਰਪਿਤ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਚੱਲ ਰਹੀ ਆ, ਵੱਡਾ ਇਕੱਠ, ਉਹਦੇ ਲਈ ਵੀ ਅਪੀਲ ਆ ਕਿ ਆਪਣੇ ਆਪਣੇ ਪਿੰਡਾਂ ਚੋਂ ਸੈਂਕੜੇ ਸਾਥੀਆਂ ਸਮੇਤ ਗੱਡੀਆਂ ਭਰ ਭਰ ਕੇ ਮਾਤਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਨਾਲ ਲੈ ਕੇ ਆਪਾਂ ਇੱਥੇ ਪਹੁੰਚਣਾ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਇੱਥੇ ਪਹੁੰਚ ਰਹੇ ਆ, ਲਗਾਤਾਰ ਬਾਰ-ਬਾਰ ਆਪਣੇ ਆਪਣੇ ਪਿੰਡਾਂ ਦੀਆਂ ਹਾਜ਼ਰੀਆਂ ਵੀ ਦੇ ਰਹੇ ਆ। ਔਰ ਜਿਹੜੇ ਸਾਥੀ ਹਲੇ ਨਹੀਂ ਪਹੁੰਚੇ, ਉਹਨਾਂ ਨੂੰ ਵੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਪਹੁੰਚੋ। ਜੈ ਭੀਮ, ਜੈ ਭਾਰਤ।